ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਕੈਨੇਡਾ ਪੀਆਰ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਅਤੇ ਕੈਨੇਡਾ ਸਿਟੀਜ਼ਨਸ਼ਿਪ ਦੇ ਚਾਹਵਾਨਾਂ ਦੇ ਲਈ ਹੁਣ ਦੋ ਵੱਡੀਆਂ ਖੁਸ਼ਖਬਰੀਆਂ ਕੈਨੇਡਾ ਤੋਂ ਨਿਕਲ ਕੇ ਆ ਰਹੀਆਂ ਹਨ, ਕਿਉਂਕਿ ਰਾਤੋਂ ਰਾਤ ਪ੍ਰਧਾਨ ਮੰਤਰੀ ਮਾਰਕ ਕਰਨੀ ਦੇ ਵੱਲੋਂ ਕਰ ਦਿੱਤੇ ਗਏ ਹਨ ਦੋ ਵੱਡੇ ਬਦਲਾਅ। ਜੀ ਹਾਂ, ਪਹਿਲੇ ਵੱਡੇ ਬਦਲਾਅ ਦੀ ਗੱਲ ਕਰੀਏ ਤੇ ਕੈਨੇਡਾ ਦੇ ਵਿੱਚ ਜਿਹੜੇ ਵੀ ਪੰਜਾਬੀ ਭਾਰਤੀ ਜੰਮੇ ਪਲੇ ਹੁੰਦੇ ਸਨ, ਜਿਨ੍ਹਾਂ ਦਾ ਜਨਮ ਕੈਨੇਡਾ ਦੇ ਵਿੱਚ ਹੋਇਆ ਹੁੰਦਾ ਸੀ, ਪਹਿਲਾਂ ਉਹੀ ਆਪਣੇ ਬੱਚਿਆਂ ਨੂੰ ਕੈਨੇਡਾ ਦੇ ਵਿੱਚ ਪੱਕੇ ਤੌਰ ਦੇ ਉੱਤੇ ਸੱਦ ਸਕਦੇ ਹੁੰਦੇ ਸਨ, ਜੋ ਕਿ ਸਿਟੀਜ਼ਨ ਸਿੱਧੇ ਤੌਰ ਦੇ ਉੱਤੇ ਦਵਾ ਸਕਦੇ ਹੁੰਦੇ ਸਨ। ਸੋ ਜਿਹੜੇ ਪੰਜਾਬ ਤੋਂ ਪੰਜਾਬੀ ਗਏ ਹੋਏ ਹੁੰਦੇ ਸਨ, ਸੋ ਉਹਨਾਂ ਨੂੰ ਪਹਿਲਾਂ ਪੀਆਰ ਦਿਵਾਉਣੀ ਪੈਂਦੀ ਸੀ ਤੇ ਲੰਮੇ ਪ੍ਰੋਸੈਸ ਤੋਂ ਬਾਅਦ ਹੀ ਉਹ ਆਪਣੇ ਬੱਚਿਆਂ ਨੂੰ ਕੈਨੇਡਾ ਦੇ ਵਿੱਚ ਸੱਦ ਸਕਦੇ ਸਨ। ਪਰ ਹੁਣ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਇਸ ਦੇ ਵਿੱਚ ਵੱਡਾ ਬਦਲਾਅ ਕਰ ਦਿੱਤਾ ਹੈ। ਹੁਣ ਜਿਹੜੇ ਵੀ ਪੰਜਾਬੀ ਭਾਰਤੀ ਭਾਰਤ ਤੋਂ ਗਏ ਹੋਏ ਹਨ, ਪੰਜਾਬ ਤੋਂ ਗਏ ਹੋਏ ਹਨ ਤੇ ਕੈਨੇਡਾ ਦੇ ਵਿੱਚ ਉਹ ਸਿਟੀਜ਼ਨ ਹੋ ਚੁੱਕੇ ਹਨ, ਜੇਕਰ ਉਹਨਾਂ ਦੇ ਬੱਚਿਆਂ ਦਾ ਜਨਮ ਹੁਣ ਭਾਰਤ ਦੇ ਵਿੱਚ ਜਾਂ ਫਿਰ ਪੰਜਾਬ ਦੇ ਵਿੱਚ ਜਾਂ ਕਿਸੇ ਹੋਰ ਕੰਟਰੀ ਦੇ ਵਿੱਚ ਹੁੰਦਾ ਹੈ ਤੇ ਉਹ ਆਪਣੇ ਬੱਚਿਆਂ ਨੂੰ ਹੁਣ ਸਿੱਧੇ ਤੌਰ ਦੇ ਉੱਤੇ ਕੈਨੇਡਾ ਦੀ ਸਿਟੀਜ਼ਨਸ਼ਿਪ ਦਵਾ ਸਕਦੇ ਹਨ। ਸੋ ਬਿੱਲ ਸੀ ਤਿੰਨ ਇਹ ਪਾਸ ਕੀਤਾ ਜਾ ਸਕਦਾ ਹੈ ਹੁਣ ਜਲਦ ਹੀ। ਸੋ ਇਹ ਬਿੱਲ ਪਾਸ ਹੋਣ ਦੀ ਕਾਫੀ ਜ਼ਿਆਦਾ ਉਮੀਦ ਵੀ ਲਗਾਈ ਜਾ ਰਹੀ ਹੈ। ਸੋ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਇਹ ਬਿੱਲ ਸੀ ਤਿੰਨ ਪਾਸ ਕਰ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਕਿ ਹੁਣ ਜਿਹੜੇ ਵੀ ਪੰਜਾਬੀ ਭਾਰਤੀ ਕੈਨੇਡਾ ਦੇ ਵਿੱਚ ਸਿਟੀਜ਼ਨ ਹੋ ਚੁੱਕੇ ਹਨ, ਜੇਕਰ ਉਹਨਾਂ ਦੇ ਬੱਚੇ ਪੰਜਾਬ ਜਾਂ ਫਿਰ ਭਾਰਤ ਦੇ ਵਿੱਚ ਰਹਿ ਚੁੱਕੇ ਹਨ ਤੇ ਉਹ ਸਿੱਧੇ ਤੌਰ ਦੇ ਉੱਤੇ ਉਹਨਾਂ ਨੂੰ ਸਿਟੀਜ਼ਨਸ਼ਿਪ ਹੁਣ ਕੈਨੇਡਾ ਦੀ ਦਵਾ ਸਕਦੇ ਹਨ, ਜਦ ਕਿ ਪਹਿਲਾਂ ਲੰਮਾ ਪ੍ਰੋਸੈਸ ਚੱਲਦਾ ਸੀ ਅਤੇ ਪੀਆਰ ਪਹਿਲਾਂ ਲੈਣੀ ਪੈਂਦੀ ਸੀ ਤੇ ਜਿਸ ਤੋਂ ਬਾਅਦ ਹੀ ਉਹ ਸਿਟੀਜ਼ਨ ਹੁੰਦੇ ਸਨ। ਸੋ ਇਹ ਇਕੱਲੇ ਅਧਿਕਾਰ ਜਿਹੜੇ ਕਿ ਕੈਨੇਡਾ ਦੇ ਵਿੱਚ ਜਨਮ ਲੈ ਕੇ ਸਿਟੀਜ਼ਨ ਹੋਏ ਹੁੰਦੇ ਸਨ, ਸੋ ਉਹਨਾਂ ਨੂੰ ਹੀ ਦਿੱਤੇ ਗਏ ਸੀ। ਪਰ ਹੁਣ ਭਾਰਤ ਪੰਜਾਬ ਤੋਂ ਜਾ ਕੇ ਜਿਹੜੇ ਪੰਜਾਬੀ ਭਾਰਤੀ ਪੀਆਰ ਸਿਟੀਜ਼ਨ ਹੋਏ ਆ, ਉਹਨਾਂ ਨੂੰ ਵੀ ਇਹ ਅਧਿਕਾਰ ਦੇ ਦਿੱਤੇ ਗਏ ਹਨ। ਇਸ ਤੋਂ ਇਲਾਵਾ ਦੂਸਰੀ ਅਪਡੇਟ ਦੀ ਗੱਲ ਕਰੀਏ ਤੇ ਕੈਨੇਡਾ ਦੇ ਵਿੱਚ ਇਸ ਸਮੇਂ ਪੀਆਰ ਲੈਣ ਦੇ ਲਈ ਪੰਜਾਬੀ ਭਾਰਤੀ ਸਟੂਡੈਂਟਾਂ ਨੂੰ ਲੰਮਾ ਸੰਘਰਸ਼ ਕਰਨਾ ਪੈ ਰਿਹਾ ਹੈ ਤੇ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਕਿਹਾ ਜਾ ਰਿਹਾ ਹੈ ਕਿ ਸਾਲ ਦੋ ਹਜ਼ਾਰ ਛੱਬੀ ਦੇ ਦੌਰਾਨ ਨਵੇਂ ਪੀਆਰ ਪਾਥਵੇ ਓਪਨ ਕੀਤੇ ਜਾਣਗੇ, ਜਿਸ ਦੇ ਕਾਰਨ ਇੱਕ ਲੱਖ ਦੇ ਕਰੀਬ ਲੋਕਾਂ ਨੂੰ ਸਿੱਧੀ ਪੀਆਰ ਦਿੱਤੀ ਜਾ ਸਕਦੀ ਹੈ। ਤੇ ਦੂਜੇ ਪਾਸੇ ਹੀ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਕਿਹਾ ਗਿਆ ਹੈ ਕਿ ਜਿਹੜੇ ਪੰਜਾਬੀ ਭਾਰਤੀ ਹੁਣ ਕੈਨੇਡਾ ਦੇ ਵਿੱਚ ਸਟੱਡੀ ਵੀਜ਼ਾ ਦੇ ਉੱਤੇ ਆਏ ਹਨ ਜਾਂ ਫਿਰ ਇਸ ਤੋਂ ਇਲਾਵਾ ਵਰਕ ਪਰਮਿਟ ਤੇ ਆਏ ਹਨ, ਸੋ ਜੇਕਰ ਉਹ ਕੈਨੇਡਾ ਦੇ ਵਿੱਚ ਫਰੈਂਚ ਭਾਸ਼ਾ ਸਿੱਖ ਲੈਂਦੇ ਹਨ ਤੇ ਉਹਨਾਂ ਨੂੰ ਆਸਾਨੀ ਦੇ ਨਾਲ ਹੁਣ ਆਉਣ ਵਾਲੇ ਸਮੇਂ ਦੇ ਦੌਰਾਨ ਪੀਆਰ ਮਿਲ ਜਾਵੇਗੀ, ਕਿਉਂਕਿ ਫਰੈਂਚ ਭਾਸ਼ਾ ਦੇ ਵਿੱਚ ਸੀ ਆਰ ਐਸ ਸਕੋਰ ਕਾਫੀ ਜ਼ਿਆਦਾ ਘੱਟ ਰੱਖਿਆ ਗਿਆ ਹੈ ਤੇ ਇਸੇ ਦੌਰਾਨ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਭਾਰਤੀ ਸਟੂਡੈਂਟਾਂ ਨੂੰ ਪੀਆਰ ਦਿੱਤੀ ਜਾ ਰਹੀ ਹੈ। ਸੋ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਡਰਾਅ ਵੀ ਕੱਢੇ ਜਾ ਰਹੇ ਹਨ, ਸੋ ਸਭ ਤੋਂ ਜ਼ਿਆਦਾ ਡਰਾਅ ਹੁਣ ਫਰੈਂਚ ਭਾਸ਼ਾ ਦੇ ਵਿੱਚ ਹੀ ਕੱਢੇ ਜਾ ਰਹੇ ਹਨ ਤੇ ਇਸ ਦੇ ਵਿੱਚ ਸੀ ਆਰ ਐਸ ਸਕੋਰ ਵੀ ਪੰਜ ਸੌ ਤੋਂ ਹੇਠਾਂ ਜਾਂ ਫਿਰ ਚਾਰ ਸੌ ਦੇ ਕਰੀਬ ਰੱਖਿਆ ਜਾ ਰਿਹਾ ਹੈ।